ਨਿਆਰੀਆਂ ਨੇ। ਜਿਹਨੂੰ ਮੰਗਿਆ ਉਹਨੂੰ ਹੀ ਵਿਆਹ ਦਿੱਤਾ, ਪਾਈਆਂ ਮੌਤ ਨਾਲ ਰਿਸ਼ਤੇਦਾਰੀਆਂ ਨੇ। ਆਲਮਗੀਰੀਆ ਸਿਰਾਂ ਦੀ ਲੈ ਭੇਟਾ ਸਾਨੂੰ ਬਖਸ਼ੀਆਂ ਫੇਰ ਸਰਦਾਰੀਆਂ ਨੇ। ਸਤਿਗੁਰ ਮੇਰੇ ਕਲਗੀਆਂ ਵਾਲੇ, ਬਾਜਾਂ ਵਾਲੇ, ਝੁਕਦੇ ਲੱਖਾਂ ਤਖਤਾਂ ਵਾਲੇ, ਤਾਜਾਂ ਵਾਲੇ, ਕਰਨ ਸਲਾਮਾਂ ਫੌਜਾਂ ਵਾਲੇ, ਰਾਜਾਂ ਵਾਲੇ, ਮਹਿਮਾ ਗਾਉਣ ਆਵਾਜ਼ਾਂ ਵਾਲੇ, ਸਾਜ਼ਾਂ ਵਾਲੇ। ਸਾਡੇ ਤੋਂ ਪਹਿਲਾਂ ਢਾਡੀ ਕਲਾ ਸਿਖਰ ਅਤੀ ਸਤਿਕਾਰਯੋਗ ਪੰਥ ਦਾ ਸਤਿਕਾਰਿਆ ਹੋਇਆ ਢਾਡੀ ਜੱਥਾ ਗਿਆਨੀ ਲਖਵਿੰਦਰ ਸਿੰਘ ਜੀ ਸੋਹਲ, ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਕੁਝ ਕਰਨ ਜੋਗੇ ਹੋਏ ਆ, ਉਹਨਾਂ ਨੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਤਿਹਾਸ ਵਿੱਚੋਂ ਆਪ ਜੀ ਨੂੰ ਕੁਝ ਕਹਿਣ ਦਾ ਯਤਨ ਕੀਤਾ। ਆਓ ਸਭ ਤੋਂ ਪਹਿਲਾਂ ਦੇਗ ਦੇਗ ਦੇ ਧਨੀ, ਅੰਮ੍ਰਿਤ ਕੇ ਦਾਤੇ, ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ੀ ਹੋਈ ਚੜ੍ਹਦੀ ਕਲਾ ਦੀ ਅਲੌਕਿਕ ਫਤਿਹ ਪ੍ਰਵਾਨ ਕਰੀਏ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਸਾਰੀਆਂ ਭੈਣਾਂ, ਸਾਰੇ ਵੀਰ ਇੱਕ ਵਾਰ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਅਤਿ ਚੰਗੇ ਭਾਗ ਨੇ ਕਿ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ ਇਹਨਾਂ ਬੱਚਿਆਂ ਨੂੰ ਸੰਗਤਾਂ ਦੀਆਂ ਅਸੀਸਾਂ ਲੈਣ ਦਾ ਸੁਭਾਗ ਪ੍ਰਾਪਤ ਹੋਇਆ। ਆਓ ਮੈਂ ਇੱਕੋ ਢਾਡੀ ਬੰਦਗੀ ਤੁਹਾਡੇ ਸਾਹਮਣੇ ਗਾਇਨ ਕਰਨੀ ਹੈ ਕਿ ਕਿਵੇਂ ਜਦੋਂ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਨੇ ਤਲਵੰਡੀ ਦੀ ਧਰਤੀ ਉੱਤੇ ਪ੍ਰਕਾਸ਼ ਧਾਰ ਕੇ ਪਾਪਾਂ ਦੇ ਜਿਹੜੇ ਬੱਦਲ ਸੀ ਉਹ ਚੁੱਕ ਦਿੱਤੇ। ਜਿਵੇਂ ਭਾਈ ਗੁਰਦਾਸ ਜੀ ਨੇ ਲਿਖਿਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਪੰਜਾਬੀ ਦਾ ਮਹਾਨ ਸ਼ਾਇਰ ਕਵੀਸ਼ਰ ਬਲਵੰਤ ਸਿੰਘ ਪਵਾਨ ਜੀ ਉਹ ਲਿਖਦੇ ਹਨ, ਆਦਿ ਗੁਰੂ ਨਾਨਕ ਨੂੰ ਨਮਸਕਾਰ ਵਾਰੋ ਵਾਰ, ਕਰਿਆ ਸੁਧਾਰ ਕਲੂਕਾਲ ਦੇ ਜ਼ਮਾਨੇ ਦਾ, ਕੱਢਿਆ ਦਿਲਾਂ ਚੋਂ ਊਚ ਨੀਚ ਦੇ ਭੁਲੇਖਿਆਂ ਨੂੰ, ਜੁਗ ਸਾਂਝੀ ਵਾਲਤਾ ਦਾ ਦਿੱਤਾ ਸੀ ਨਿਸ਼ਾਨੇ ਦਾ, ਜੁਗ ਸਾਂਝੀ ਵਾਲਤਾ ਦਾ ਦੇਣ ਸੀ ਮਨੁੱਖਤਾ ਨੂੰ, ਕਰਿਆ ਸੁਧਾਰ ਕਲੂਕਾਲ ਦੇ ਜ਼ਮਾਨੇ ਦਾ, ਕੱਥ ਰੱਬੀ ਬਾਣੀ ਬਲਵੰਤ ਸੰਸਾਰ ਤਾਈਂ, ਬਖਸ਼ਿਆ ਅਮੋਲ ਧਨ ਨਾਮ ਦੇ ਖਜ਼ਾਨੇ ਦਾ। ਜਿਵੇਂ ਰਾਤ ਤੋਂ ਬਾਅਦ ਦਿਨ ਚੜ੍ਹਨ ਦੇ ਨਾਲ ਚਾਨਣ ਹੋ ਜਾਂਦਾ, ਜਦੋਂ ਜ਼ੁਲਮਾਂ ਦੇ ਬੱਦਲ ਛਾ ਜਾਣ ਫਿਰ ਕੋਈ ਨਾ ਕੋਈ ਇਨਕਲਾਬ ਰੂਹ ਉੱਠਦੀ ਹੈ। ਆਓ ਜਿਵੇਂ ਗੁਰੂ ਨਾਨਕ ਮਹਾਰਾਜ ਜੀ ਨੇ ਅਵਤਾਰ ਧਾਰ ਕੇ ਪਾਪਾਂ ਤੇ ਜ਼ੁਲਮੀ ਲੋਕਾਂ ਨੂੰ, ਭਰਮਾਂ ਤੇ ਪਖੰਡਾਂ ਵਿੱਚ ਫਸੇ ਲੋਕਾਂ ਨੂੰ ਇੱਕ ਸੱਚ ਦਾ ਹੋਕਾ ਦੇ ਕੇ ਤਲਵੰਡੀ ਦੀ ਧਰਤੀ ਤੋਂ ਸਿੱਖ ਧਰਮ ਦਾ ਆਗਾਜ਼ ਕੀਤਾ, ਉਹ ਨਕਸ਼ਾ ਤੁਹਾਡੇ ਸਾਹਮਣੇ। ਇਹ ਛੋਟੇ ਛੋਟੇ ਬੱਚੇ ਮੇਰੇ ਸ਼ਹਿਰ ਤੋਂ ਵੀ ਕਈ ਸੰਗਤਾਂ ਆਈਆਂ ਹੋਣੀਆਂ ਨੇ, ਤੁਸੀਂ ਇਹਨਾਂ ਨੂੰ ਫੇਸਬੁੱਕ ਤੇ, YouTube ਤੇ, ਟਿਕਟੌਕ ਤੇ ਤੇ ਸਾਰੇ ਸੋਸ਼ਲ ਮੀਡੀਆ ਤੇ ਸੁਣਦੇ ਹੋ। ਤੋ ਇਸ ਕਰਕੇ ਮੈਂ ਕਿਹਾ ਸੀ ਕਿ ਸਾਡੇ ਹੱਥ ਚੰਗੇ ਭਾਗ ਨੇ, ਗੁਰੂ ਨਾਨਕ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ ਇਹਨਾਂ ਬੱਚਿਆਂ ਨੂੰ ਅਸੀਸਾਂ ਲੈਣ ਦਾ ਸੁਭਾਗ ਪ੍ਰਾਪਤ ਹੋਇਆ। ਆਓ ਆਪਣਾ ਖਿਆਲ ਲੈ ਚਲੋ ਤਲਵੰਡੀ ਦੀ ਧਰਤੀ ਤੇ ਪਿਤਾ ਮਹਿਤਾ ਕਾਲੂ ਜੀ, ਮਾਤਾ ਤ੍ਰਿਪਤਾ ਜੀ ਅਤੇ ਭੈਣ ਨਾਨਕੀ ਨੇ ਜਿਵੇਂ ਗੁਰੂ ਨਾਨਕ ਮਹਾਰਾਜ ਜੀ ਦੇ ਪ੍ਰਗਟ ਹੋਣ ਤੇ ਖੁਸ਼ੀਆਂ ਮਨਾਈਆਂ, ਉਹ ਨਕਸ਼ਾ ਢਾਡੀ ਜੱਥਾ ਤੁਹਾਡੇ ਸਾਹਮਣੇ ਇੰਜ ਗਾਇਨ ਕਰਨ ਲੱਗਿਆ ਹੈ।
ਖੁਸ਼ੀਆਂ ਹੋਈਆਂ ਨੇ, ਹੋ ਖੁਸ਼ੀਆਂ ਹੋਈਆਂ ਨੇ, ਖੁਸ਼ੀਆਂ ਹੋਈਆਂ ਨੇ ਅੱਜ ਤਲਵੰਡੀ ਦੀ ਧਰਤੀ ਤੇ। ਜਿੱਥੇ ਗੁਰੂ ਨਾਨਕ ਜੀ, ਜਿੱਥੇ ਗੁਰੂ ਨਾਨਕ ਜੀ ਪ੍ਰਗਟ ਹੋ ਕੇ ਆਏ, ਜਿੱਥੇ ਗੁਰੂ ਨਾਨਕ ਜੀ ਪ੍ਰਗਟ ਹੋ ਕੇ ਆਏ। ਦੇਣ ਵਧਾਈਆਂ ਲੋਕੀ ਮਾਤ ਪਿਤਾ ਨੂੰ ਆਣ ਕੇ, ਦੇਣ ਵਧਾਈਆਂ ਲੋਕੀ ਮਾਤ ਪਿਤਾ ਨੂੰ ਆਣ ਕੇ। ਜਿਸ ਦੇ ਕੋਲੋਂ ਸੋਹਣੇ, ਜਿਸ ਦੇ ਕੋਲੋਂ ਸੋਹਣੇ ਰੱਬ ਨੇ ਭਾਗ ਲਗਾਏ, ਜਿਸ ਦੇ ਕੋਲੋਂ ਸੋਹਣੇ ਰੱਬ ਨੇ ਭਾਗ ਲਗਾਏ। ਮੈਂ ਤਾਂ ਕਾਲੂ ਜੀ ਦਾ ਵੇੜਾ ਅੱਜ ਸੁਣਾਇਆ ਏ, ਮੈਂ ਤਾਂ ਕਾਲੂ ਜੀ ਦਾ, ਮੈਂ ਤਾਂ ਕਾਲੂ ਜੀ ਦਾ ਵੇੜਾ ਅੱਜ ਸੁਣਾਇਆ ਏ। ਜਿੱਥੇ ਗੀਤ ਹੋਇਆ, ਜਿੱਥੇ ਗੀਤ ਹੋਇਆ ਖੁਸ਼ੀਆਂ ਦੇ ਨੇ ਗਾਏ, ਜਿੱਥੇ ਗੀਤ ਹੋਇਆ ਖੁਸ਼ੀਆਂ ਦੇ ਨੇ ਗਾਏ। ਨਾਨਕ ਰੂਪ ਖੁਦਾ ਦਾ ਭੈਣ ਨਾਮ ਹੀ ਵੇਖ ਲਿਆ, ਨਾਨਕ ਰੂਪ ਖੁਦਾ ਦਾ ਭੈਣ ਨਾਮ ਹੀ ਵੇਖ ਲਿਆ। ਮੱਥਾ ਚੁੰਮ ਕੇ ਪਿਆਰੇ, ਮੱਥਾ ਚੁੰਮ ਕੇ ਪਿਆਰੇ ਮੀਤ ਸਦਕੇ ਜਾਏ, ਮੱਥਾ ਚੁੰਮ ਕੇ ਪਿਆਰੇ ਮੀਤ ਸਦਕੇ ਜਾਏ। ਜਿਸਨੇ ਭਰਮਾਂ ਵਿੱਚੋਂ ਕੱਢਣਾ ਫਸਿਆਂ ਲੋਕਾਂ ਨੂੰ, ਜਿਸਨੇ ਭਰਮਾਂ ਵਿੱਚੋਂ, ਜਿਸਨੇ ਭਰਮਾਂ ਵਿੱਚੋਂ ਕੱਢਣਾ ਫਸਿਆਂ ਲੋਕਾਂ ਨੂੰ। ਕਰਨੇ ਸਾਹਿਬ ਜ਼ੁਲਮ ਦੇ, ਕਰਨੇ ਸਾਹਿਬ ਜ਼ੁਲਮ ਦੇ ਦੋਹਾਂ ਬੱਦਲ ਛਾਏ, ਕਰਨੇ ਸਾਹਿਬ ਜ਼ੁਲਮ ਦੇ ਦੋਹਾਂ ਬੱਦਲ ਛਾਏ।
ਹਾਮੀ ਦੁਖੀਆਂ ਦਾ ਤੇ ਸੱਚਾ ਯਾਰ ਗਰੀਬਾਂ ਦਾ, ਹਾਮੀ ਦੁਖੀਆਂ ਦਾ ਤੇ ਸੱਚਾ ਯਾਰ ਗਰੀਬਾਂ ਦਾ। ਜਿਹੜਾ ਦਰਸ਼ਨ ਕਰਦਾ, ਜਿਹੜਾ ਦਰਸ਼ਨ ਕਰਦਾ ਜੀਵਨ ਸਫਲ ਬਣਾਏ, ਜਿਹੜਾ ਦਰਸ਼ਨ ਕਰਦਾ ਜੀਵਨ ਸਫਲ ਬਣਾਏ। ਹੈ Sandeep Lohara ਧੂੜੀ ਜਿਸ ਦੇ ਚਰਨਾਂ ਦੀ, ਹੈ ਸੰਦੀਪ ਲੋਹਾਰਾ, ਹੈ ਸੰਦੀਪ ਲੋਹਾਰਾ ਧੂੜੀ ਜਿਸ ਦੇ ਚਰਨਾਂ ਦੀ। ਅੰਗਦ ਕਰਮਨ ਸੱਚੀ ਨਾਨਕ ਨਾਮ ਧਿਆਏ, ਅੰਗਦ ਕਰਮਨ ਸੱਚੀ ਨਾਨਕ ਨਾਮ ਧਿਆਏ, ਅੰਗਦ ਕਰਮਨ ਸੱਚੀ ਨਾਨਕ ਨਾਮ ਧਿਆਏ।
ਗੁਰੂ ਨਾਨਕ ਨਿਰੰਜਣੀ ਓਟ ਆਈ, ਬੇੜੇ ਪਾਪੀਆਂ ਦੇ ਕੀਤੇ ਪਾਰ ਸਤਿਗੁਰੂ। ਠੱਗਾਂ ਚੋਰਾਂ ਨੂੰ ਨਾਮ ਜਪਾਉਂਦਿਆਂ ਨੇ, ਹੰਕਾਰੀਆਂ ਦੇ ਤੋੜੇ ਹੰਕਾਰ ਸਤਿਗੁਰੂ। ਨਾਮ ਬਾਣੀ ਦਾ ਮੀਂਹ ਵਰਸਾਉਂਦਿਆਂ ਨੇ, ਕੌਡੇ ਰਾਖਸ਼ ਨੂੰ ਦਿੱਤਾ ਤਾਰ ਸਤਿਗੁਰੂ। ਤੇਰੇ ਚਰਨਾਂ ਵਿੱਚ ਖੜੇ ਅਰਦਾਸ ਕਰੀਏ, ਲੁਹਾਰੇ ਨਾਮ ਜਪ ਲਾਉਣਗੇ ਪਾਰ ਸਤਿਗੁਰੂ। ਤੁਸੀਂ ਸਾਰੇ ਅੱਖਾਂ ਦੀਆਂ ਪਲਕਾਂ ਤੇ ਬਿਠਾਉਣ ਯੋਗ ਹੋ। ਕਿਹਦਾ ਕਿਹਦਾ ਜ਼ਿਕਰ ਕਰਾਂ, ਅਤੀ ਸਤਿਕਾਰਯੋਗ ਸਾਡੇ ਦਿਲ ਦੇ ਅਜ਼ੀਜ਼ ਸਰਦਾਰ ਚਰਨਜੀਤ ਸਿੰਘ ਸਮਰਾ, ਜਿਨ੍ਹਾਂ ਨੇ ਥੋੜੇ ਮਹੀਨੇ ਪਹਿਲਾਂ ਅੰਗਦ ਸਿੰਘ ਨੂੰ ਵਿਸ਼ੇਸ਼ ਤੌਰ ਤੇ ਐਲੇ ਤੋਂ ਬੁਲਾ ਕੇ ਗੁਰਦੁਆਰਾ ਐਲਸ ਬਰਾਂਟਾ ਸਾਹਿਬ ਵਿਖੇ ਇਸ ਨੂੰ ਢਾਡੀ ਵਾਰਾਂ ਗਾਇਨ ਕਰਨ ਦਾ ਸਮਾਂ ਦਿੱਤਾ, ਕਿਉਂਕਿ ਜਿਹੜੇ ਚੰਗੇ ਪ੍ਰਬੰਧਕ ਨੇ ਉਹਨਾਂ ਨੂੰ ਹੀ ਆਉਣ ਵਾਲੀ ਪਨੀਰੀ ਦਾ ਫਿਕਰ ਹੈ। ਨਹੀਂ ਕਹੀ ਤਾਂ ਕਈ ਤਾਂ ਆਪਸ ਵਿੱਚ ਲੜਾਈ ਝਗੜੇ ਚੌਧਰਾਂ ਈਰਖਾ ਦੇ ਵਾਸ ਹੋ ਕੇ ਗੁਰੂ ਘਰਾਂ ਦੇ ਵਿੱਚ ਕਲੇਸ਼ ਦਾ ਜਿਹੜਾ ਉਹ ਸੰਗਤ ਨੂੰ ਰੂਪ ਦੇ ਰਹੇ ਨੇ। ਪਰ ਇਹਨਾਂ ਪ੍ਰਬੰਧਕਾਂ ਦਾ ਵੀ ਵਿਸ਼ੇਸ਼ ਸਹਿਯੋਗ ਆ। ਜਦੋਂ ਅਸੀਂ ਮੱਥਾ ਟੇਕ ਕੇ ਇੱਧਰ ਨੂੰ ਅਸੀਂ ਨਿਕਲਣ ਲੱਗੇ ਤੇ ਸਾਨੂੰ ਉਦੋਂ ਹੀ ਮਹਾ ਸਿੰਘ ਨੇ ਆਵਾਜ਼ ਮਾਰੀ, ਕਹਿੰਦੇ ਕਿ ਬੱਚਿਆਂ ਦੇ ਦਸ ਮਿੰਟ ਲਵਾਇਓ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ। ਢਾਡੀ ਸ਼੍ਰੇਣੀ ਦੇ ਚਮਕਦੇ ਸਿਤਾਰੇ ਸਰੰਗੀ ਮਾਸਟਰ ਜਰਨੈਲ ਸਿੰਘ ਮੁੰਡੀਆਂ, ਅਤੀ ਸਤਿਕਾਰਯੋਗ ਵੱਡਾ ਵੀਰ ਮੇਰਾ ਹਮਸਫਰ ਬਲਰਾਜ ਸਿੰਘ ਇਆਲੀ, ਜਿਨ੍ਹਾਂ ਉੱਤੇ ਛੇਵੇਂ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਹੈ, ਜਿੱਥੇ ਭੈਣ ਜੀ ਹੋਣੀ ਆਪ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਕੇ ਛੇਵੇਂ ਪਾਤਸ਼ਾਹ ਦੀ ਢਾਡੀ ਕਲਾ ਵੱਲ ਤੋਰ ਰਹੇ ਹਨ, ਉੱਥੇ ਵੀਰ ਬਲਰਾਜ ਸਿੰਘ ਇਆਲੀ ਦਾ ਬਹੁਤ ਵੱਡਾ ਉਪਰਾਲਾ ਮੇਰਾ ਵੀਰ ਰਛਪਾਲ ਸਿੰਘ ਮੁੱਲਾਪੁਰ, ਜਿਨ੍ਹਾਂ ਨੇ ਅੱਜ ਬਹੁਤ ਇਸ ਬੱਚਿਆਂ ਨੂੰ ਸਟੇਜ ਤੇ ਲਿਆਉਣ ਤੇ ਵੱਡਾ ਉਪਰਾਲਾ ਕੀਤਾ, ਕਿਉਂਕਿ ਇਹ ਸਟੇਜ ਹੈ ਜਿਹੜੀ ਇਹ ਵੱਡੇ ਢਾਡੀਆਂ ਵਾਸਤੇ ਆ। ਮੈਨੂੰ ਇਸ ਤਰ੍ਹਾਂ ਲੱਗਦਾ ਸੀ ਵੀ ਜਦੋਂ ਇੱਥੇ ਖੜ ਕੇ ਗਾਉਣਗੇ ਸ਼ਾਇਦ ਇਹ ਸੰਗਤਾਂ ਨੂੰ ਦਿਖਣੇ ਨਾ। ਸੋ ਅਰਦਾਸ ਕਰਦੇ ਹਾਂ ਕਿ ਜਿੱਦਾਂ ਸੱਤ ਤੇ ਨੌ ਸਾਲ ਦੇ ਮਾਸੂਮਾਂ ਨੇ ਨੀਹਾਂ ਵਿੱਚ ਖੜ ਕੇ ਸਿੱਖੀ ਦੀਆਂ ਨੀਹਾਂ ਪੱਕੀਆਂ ਕੀਤੀਆਂ। ਇਸੇ ਤਰ੍ਹਾਂ ਸਾਡੇ ਸੱਤ ਤੇ ਨੌਂ ਸਾਲ ਦੇ ਛੋਟੇ ਛੋਟੇ ਬੱਚੇ ਕੀਰਤਨ ਕਰਨਾ, ਢਾਡੀ ਵਾਰਾਂ ਸਿੱਖ ਕੇ ਸਿੱਖੀ ਨੂੰ, ਅੱਜ ਤਾਂ ਸਿੱਖੀ ਵੈਸੇ ਬਹੁਤ ਬੁਲੰਦੀਆਂ ਤੇ ਆ, ਹੁਣ ਤਾਂ ਸਿੱਖੀ ਨੂੰ ਕੋਈ ਖਤਮ ਨਹੀਂ ਕਰ ਸਕਦਾ। ਹੁਣ ਤਾਂ ਸਿੱਖੀ ਦੇ ਵਿੱਚ ਬਹੁਤ ਵੱਡੇ ਵੱਡੇ ਪੜ੍ਹੇ ਲਿਖੇ ਸਾਡੇ ਆਗੂ ਸਾਨੂੰ ਮਿਲ ਗਏ। ਪਰ ਇੱਕ ਅਰਦਾਸ ਗੁਰੂ ਸਾਹਿਬ ਦੇ ਚਰਨਾਂ ਵਿੱਚ ਜ਼ਰੂਰ ਕਰਾਂਗਾ ਕਿ ਮਹਾਰਾਜ।